Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਵਿਧਾਨ ਸਭਾ ਇਜਲਾਸ ਦੇ ਦੂਜੇ ਦਿਨ ਦੀ ਕਾਰਵਾਈ ਸੋਮਵਾਰ ਤੱਕ ਸਥਗਿਤ ਕਰ ਦਿੱਤੀ ਗਈ ਹੈ। ਤਾਂ ਪੰਜ ਅਹਿਮ ਬਿੱਲ ਸਦਨ ਦੇ ਵਿੱਚ ਪੇਸ਼ ਕੀਤੇ ਗਏ ਨੇ। ਕੀ ਉਹ ਬਿੱਲ ਸਨ ਤੇ ਉਹਦਾ ਪੰਜਾਬ ਵਾਸੀਆਂ ਨੂੰ ਕੀ ਫਾਇਦਾ ਹੋ ਸਕਦਾ? ਸਾਡੇ ਨਾਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ। ਭੁੱਲਰ ਸਾਹਿਬ, ਬੇਜ਼ੁਬਾਨਾਂ ਦੇ ਲਈ ਅੱਜ ਸਾਰੇ ਸਹਿਮਤੀ ਜਤਾਉਂਦੇ ਨਜ਼ਰ ਆਏ, ਕਿਵੇਂ ਦੇਖਦੇ ਹੋ? ਇਸ ਤੋਂ ਇਲਾਵਾ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਨਾਲ ਮੰਗ ਵੀ ਉੱਠੀ ਕਿ ਜਿਹੜੇ ਐਡਡ ਕਾਲਜ ਹੈਗੇ ਨੇ ਉਹਨਾਂ ਦੇ ਲਈ ਵੀ ਕੁਝ ਕਰੋ, ਸਪੋਰਟਸ ਯੂਨੀਵਰਸਿਟੀ ਦਾ ਮੁੱਦਾ ਉੱਠਿਆ ਹੈਗਾ।
ਜਿਹੜਾ ਬੈਲ ਗੱਡੀਆਂ ਦੀਆਂ ਦੌੜਾਂ ਤੇ ਰੋਕ ਲੱਗੀ ਸੀ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਵੇਲੇ, ਕਿ ਇੱਕ ਦੂਜੀ ਸਟੇਟ ਦੇ ਬੰਦੇ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਵੀ ਜਿਹੜੇ ਬੈਲ ਗੱਡੀਆਂ ਦੀਆਂ ਦੌੜਾਂ ਕਰਾਉਂਦੇ ਆ, ਉਹ ਸੋਟੀ ਨੂੰ ਮੇਖ ਲਾ ਕੇ ਤੇ ਜਦੋਂ ਭਜਾਉਂਦੇ ਆ, ਉਹਨੂੰ ਮੇਖ ਬਲਦਾਂ ਨੂੰ ਮਾਰਦੇ ਆ। ਉਹ ਹੋ ਸਕਦਾ ਉਸ ਸਟੇਟ ਦੇ ਵਿੱਚ ਇਦਾਂ ਹੁੰਦਾ ਹੋਵੇ, ਇੱਥੇ ਪੰਜਾਬ ਦੇ ਵਿੱਚ ਤੇ ਜਿਹੜੇ ਬੈਲ ਗੱਡੀਆਂ ਵਾਲੇ ਆ ਬੰਦੇ, ਉਹ ਤੇ ਬਲਦਾਂ ਨੂੰ ਆਪਦੇ ਪੁੱਤਾਂ ਨਾਲੋਂ ਵੱਧ ਪਿਆਰ ਕਰਦੇ ਆ। ਉਹ ਰੋਕ ਲੱਗ ਗਈ। ਜਦੋਂ ਕਿਤੇ ਚੋਰੀ ਛੁਪੇ ਬਲਦਾਂ ਦੀਆਂ ਦੌੜਾਂ ਹੋਣੀਆਂ, ਪੁਲਿਸ ਨੇ ਤੰਗ ਕਰਨਾ, ਪ੍ਰਸ਼ਾਸਨ ਨੇ ਤੰਗ ਕਰਨਾ। ਮੈਂ ਪੁਰਾਣੀਆਂ ਸਰਕਾਰਾਂ ਦੀ ਗੱਲ ਕਰਦਾ ਪਿਆ। ਦਾਸ ਕੋਲ ਵੀ ਇਸ ਮਹਿਕਮੇ ਦੀ ਸੇਵਾ ਜਿਹੜੀ ਆ ਲਗਭਗ ਇੱਕ ਸਾਲ ਰਹੀ ਆ। ਉਦੋਂ ਇਸ ਗੇਮ ਤੇ ਰੋਕ ਲੱਗੀ ਸੀ, ਅਜੇ ਇਹ ਗੇਮ ਚੱਲੀ ਨਹੀਂ ਸੀ। ਮੇਰੇ ਕੋਲ ਲੁਧਿਆਣੇ ਜ਼ਿਲ੍ਹੇ ਦੇ ਬੈਲ ਗੱਡੀਆਂ ਵਾਲੇ ਆਏ ਤੇ ਮੈਨੂੰ ਆ ਕੇ ਆਂਦੇ ਵੀ ਮੰਤਰੀ ਸਾਹਿਬ, ਉਹਨਾਂ ਆਪਦੀ ਪਰੇਸ਼ਾਨੀ ਦੱਸੀ ਵੀ ਸਾਡੇ ਕੋਲ ਤੇ ਬੜੇ ਵਧੀਆ ਵਧੀਆ ਕੁਆਲਿਟੀ ਦੇ ਵਹਿੜਕੇ ਨੇ, ਬਲਦ ਨੇ, ਤੇ ਇਹ ਗੇਮਾਂ ਬੰਦ ਹੋਣ ਦੇ ਨਾਲ ਉਹ ਸਾਡੀ ਵਿਰਾਸਤ ਖਤਮ ਹੋ ਜੂ, ਬਲਦ ਖਤਮ ਹੀ ਹੋ ਜਾਣਗੇ, ਕਿਉਂਕਿ ਹੁਣ ਤੇ ਖੇਤੀ ਲਈ ਬਲਦ ਵਰਤਿਆ ਨਹੀਂ ਜਾਂਦਾ, ਇਹੋ ਦੌੜਾਂ ਲਈ ਵਰਤੇ ਜਾਂਦੇ, ਤੇ ਜੇ ਦੌੜਾਂ ਬੰਦ ਹੋ ਗਈਆਂ ਤੇ ਫਿਰ ਹੌਲੀ ਹੌਲੀ ਬਲਦ ਖਤਮ ਹੋ ਜਾਣੇ ਸੀ। ਤੇ ਫਿਰ ਉਹਨਾਂ ਮੈਨੂੰ ਦੱਸਿਆ ਵੀ ਸਾਡੇ ਕੋਲ ਜਿਹੜੇ ਵਧੀਆ ਕੁਆਲਿਟੀ ਦੇ ਬੈਲ ਆ, ਉਹ ਵੀਹ ਵੀਹ ਤੀਹ ਤੀਹ ਲੱਖ ਦਾ, ਪੈਂਤੀ ਪੈਂਤੀ ਲੱਖ ਦਾ ਬੈਲ ਆ। ਫਿਰ ਮੈਂ ਵੇਖਣ ਗਿਆ, ਉਹਨਾਂ ਦੇ ਘਰੀਂ ਗਿਆ, ਉਹਨਾਂ ਦੇ ਫਾਰਮਾਂ ਤੇ ਗਿਆ। ਮੈਂ ਜਦੋਂ ਜਾ ਕੇ ਵੇਖਿਆ ਤੇ ਜੇ ਕਿਸੇ ਕੋਲ ਪੰਜ ਵਹਿੜਕੇ ਸੀ ਨਾ ਜਾਂ ਸੱਤ ਵਹਿੜਕੇ, ਤੇ ਉਹਦੇ ਘਰੇ ਮੈਨੂੰ ਮੇਰੇ ਤੀਹ ਤੀਹ ਚਾਲੀ ਚਾਲੀ ਟੀਨ ਘਿਓ ਦੇ ਪਏ, ਦੇਸੀ ਘਿਓ ਦੇ, ਨਾਲ ਮੱਕੀ ਦਲਾ ਕੇ ਰੱਖੀ, ਕਣਕ ਦਲਾ ਕੇ ਰੱਖੀ, ਸਰੋਂ ਦੀ ਖਲ, ਤੋਰੀਏ ਦੀ ਖਲ, ਵੀ ਉਹਨਾਂ ਨੂੰ ਆਪਦੇ ਪੁੱਤਾਂ ਵਾਂਗੂ ਉਹ ਵਹਿੜਕਿਆਂ ਨੂੰ ਪਾਲਦੇ ਸੀ। ਵੀ ਹੋ ਸਕਦਾ ਮੱਝਾਂ ਨੂੰ ਇੰਨੀ ਖੁਰਾਕ ਨਾ ਪਾਉਂਦੇ ਹੋਣ ਆਪਦੀਆਂ ਗਾਵਾਂ ਨੂੰ ਜਿੰਨਾ ਦੁੱਧ ਦੇਣਾ, ਵਹਿੜਕਿਆਂ ਨੂੰ ਉਹਨਾਂ ਵਧੀਆ ਕੁਆਲਿਟੀ ਦਾ ਸਾਰਾ ਮਟੀਰੀਅਲ ਆਪਦਾ ਇਕੱਠਾ ਕਰਕੇ ਰੱਖਿਆ। ਉਹਦੇ ਬਾਅਦ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕੀਤੀ ਵੀ ਮਾਨ ਸਾਹਿਬ, ਇਹ ਬੈਲ ਗੱਡੀਆਂ ਦੀਆਂ ਦੌੜਾਂ, ਉਹ ਕਿਸਾਨ ਨੇ, ਕਿਸਾਨ ਦੇ ਪੁੱਤ ਨੇ, ਉਹ ਤਾਂ ਸਮਝਦੇ ਸਾਰੀ ਗੱਲ। ਉਹਨਾਂ ਉਸੇ ਵੇਲੇ ਕਿਹਾ ਵੀ ਆਪਾਂ ਇਹਨਾਂ ਦੀ ਮਦਦ ਕਰਨੀ ਆ, ਜਿਹੜੇ ਵੀ ਅਫਸਰ ਨੂੰ ਕਹਿਣਾ ਇਹਨਾਂ ਦੇ ਹੱਕ 'ਚ ਭੁਗਤੋ। ਕੇਸ ਚੱਲਦਾ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ। ਉੱਥੇ ਫਿਰ ਸਾਡੇ ਉਦੋਂ ਸੈਕਟਰੀ ਵਿਕਾਸ ਪ੍ਰਤਾਪ ਆਈਏਐਸ ਅਫਸਰ ਨੇ, ਸਾਡੇ ਸੈਕਟਰੀ, ਸਾਡੇ ਐਡਵੋਕੇਟ ਜਨਰਲ, ਫਿਰ ਇਹਨਾਂ ਬੈਲ ਗੱਡੀਆਂ ਵਾਲਿਆਂ ਦੇ ਹੱਕ 'ਚ, ਜਿਹੜੇ ਕਿ ਪਹਿਲੀਆਂ ਸਰਕਾਰਾਂ ਦੇ ਜਿਹੜੇ ਲੀਡਰ ਸੀ, ਉਹਨਾਂ ਨਹੀਂ ਇਹਨਾਂ ਅਫਸਰਾਂ ਨੂੰ ਕਿਹਾ ਵੀ ਇਹਨਾਂ ਦੇ ਹੱਕ 'ਚ ਭੁਗਤਣਾ। ਉਹਨਾਂ ਨੂੰ ਅਫਸਰਾਂ ਨੂੰ ਫਿਰ ਅਸੀਂ ਕਿਹਾ ਵੀ ਆਪਾਂ ਬੈਲ ਗੱਡੀਆਂ ਵਾਲਿਆਂ ਦੇ ਹੱਕ 'ਚ ਭੁਗਤਣਾ। ਉੱਥੇ ਹਾਈ ਕੋਰਟ ਦੇ ਵਿੱਚ ਅਫਸਰਾਂ ਨੇ ਕਿਹਾ ਵੀ ਸਾਡੀ ਇਹ ਰਵਾਇਤੀ ਖੇਡ ਆ, ਇਹਨਾਂ ਨੂੰ ਮਨਜ਼ੂਰੀ ਮਿਲਣੀ ਚਾਹੀਦੀ ਆ। ਸਾਡੇ ਪੰਜਾਬ ਦੇ ਵਿੱਚ ਕੋਈ ਵੀ ਬੈਲ ਗੱਡੀ ਵਾਲਾ, ਕੋਈ ਵੀ ਕਿਸਾਨ ਸੋਟੀ ਨਾਲ ਨਹੀਂ ਬਲਦਾਂ ਨੂੰ ਹਿੱਕ ਕੇ ਆਪਦੀ ਬੈਲ ਗੱਡੀ ਭਜਾਉਂਦਾ, ਉਹ ਤੇ ਨਾਰਮਲ ਖੇਡ ਕਰਾਉਂਦੇ ਆ। ਮਾਨਯੋਗ ਹਾਈ ਕੋਰਟ ਨੇ ਪਰਮਿਸ਼ਨ ਦੇ ਦਿੱਤੀ।
ਪਰ ਅੱਜ ਜਿਹੜਾ ਇਹ ਬਿੱਲ ਪੇਸ਼ ਕੀਤਾ ਗਿਆ, ਇਹ ਬਿੱਲ ਇਹ ਪੇਸ਼ ਕੀਤਾ ਗਿਆ ਵੀ ਜੇ ਬੈਲ ਗੱਡੀਆਂ ਦੌੜਾਉਣ, ਬੇਜ਼ਬਾਨਿਆਂ ਦੇ ਹੱਕ ਦੀ ਗੱਲ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਪਹਿਲੀ ਸਰਕਾਰ ਆ ਜਿਹਦੇ ਵਿੱਚ ਬੇਜ਼ਬਾਨੇ ਜਾਨਵਰਾਂ ਦੀ ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਆ, ਤੇ ਪਹਿਲੇ ਮੁੱਖ ਮੰਤਰੀ ਆ ਜਿਨ੍ਹਾਂ ਨੇ ਬੈਲ ਗੱਡੀਆਂ ਦੇ ਮਾਮਲੇ 'ਚ ਵੱਡਾ ਸਟੈਂਡ ਲਿਆ। ਉਹਨਾਂ ਨੇ ਇਹ ਕੀਤਾ, ਬਿੱਲ ਦੇ ਵਿੱਚ ਸੋਧ ਕੀਤੀ ਆ ਵੀ ਜਦੋਂ ਬੈਲ ਗੱਡੀਆਂ ਦੀਆਂ ਦੌੜਾਂ ਹੋਣੀਆਂ, ਹੱਥ 'ਚ ਕੋਈ ਸੋਟੀ ਨਾ ਹੋਵੇ, ਕੋਈ ਚੀਜ਼ ਨਾ ਹੋਵੇ, ਖਾਲੀ ਹੱਥ ਬੰਦਾ ਉੱਤੇ ਬੈਠਾ ਹੋਵੇ, ਨਾ ਉਹਨੇ ਪੂਛ ਮਰੋੜਨੀ ਆ। ਇਹਦੇ ਨਾਲ ਸਾਡੇ ਬੇਜ਼ਬਾਨੇ ਜਾਨਵਰ ਜਿਹੜੇ ਉਹ ਵੀ ਸੇਫ ਹੋ ਗਏ ਤੇ ਸਾਡੇ ਜਿਹੜੇ ਪਸ਼ੂ ਪ੍ਰੇਮੀ ਆ, ਬੈਲ ਗੱਡੀਆਂ ਦੀਆਂ ਦੌੜਾਂ ਕਰਾਉਣ ਵਾਲੇ, ਉਹ ਵੀ ਖੁਸ਼ ਹੋ ਗਏ। ਤੇ ਇਹ ਵੇਖੋ, ਇਹ ਸਾਡੀ ਵਿਰਾਸਤ ਆ, ਬਲਦ ਬੈਲ ਗੱਡੀਆਂ ਇਹ ਸਾਡੀ ਵਿਰਾਸਤ ਆ। ਜੇ ਇਹ ਖੇਡਾਂ ਨਾ ਹੁੰਦੀਆਂ ਤੇ ਬਲਦ ਤੇ ਵੈਸੇ ਹੀ ਖਤਮ ਹੋ ਜਾਣੇ, ਕਿਉਂਕਿ ਇਹ ਪਹਿਲਾਂ ਬਲਦ ਖੇਤੀ ਦੇ ਤੌਰ ਤੇ ਵਰਤੇ ਜਾਂਦੇ ਸੀ। ਤੇ ਜੇ ਕੋਈ ਜੱਟ ਦਾ, ਕਿਸਾਨ ਦਾ ਸਭ ਤੋਂ ਨੇੜੇ ਦਾ ਸਾਥੀ ਸੀ ਨਾ, ਦੋਸਤ ਸੀ, ਉਹ ਹੁੰਦਾ ਸੀ ਬਲਦ। ਬਲਦ ਨੂੰ ਆਪਦੀ ਜ਼ਮੀਨ ਨਾਲੋਂ ਵੱਧ ਜੱਟ ਪਿਆਰ ਕਰਦਾ ਹੁੰਦਾ ਸੀ, ਆਪਦੀ ਕੀਮਤੀ ਤੋਂ ਕੀਮਤੀ ਚੀਜ਼ ਨਾਲੋਂ ਵੱਧ ਪਿਆਰ ਬਲਦ ਨੂੰ ਕਰਦਾ ਸੀ। ਤੇ ਮੈਂ ਬਲਦਾਂ ਦੀ ਤੁਹਾਨੂੰ ਗੱਲ ਦੱਸਣ ਲੱਗਾ। ਹੁਣ ਤੇ ਜਿਹੜੀ ਆ ਨਵੀਂ ਪੀੜ੍ਹੀ, ਇਹਨੂੰ ਪਤਾ ਹੀ ਨਹੀਂ ਬਲਦਾਂ ਦਾ ਕੀ ਯੋਗਦਾਨ ਸੀ। ਵੇਖੋ, ਹੁਣ ਮਸ਼ੀਨਰੀ ਯੁੱਗ ਆ ਗਿਆ, ਟਰੈਕਟਰ ਆ ਗਏ, ਕੰਬਾਈਨਾਂ ਆ ਗਈਆਂ, ਜੀਸੀਬੀ ਮਸ਼ੀਨਾਂ ਆ ਗਈਆਂ। ਪਹਿਲਾਂ ਜ਼ਮੀਨਾਂ ਉੱਚੀਆਂ ਨੀਵੀਆਂ ਵੀ ਪੱਧਰ ਬਲਦਾਂ ਨਾਲ ਹੀ ਕਰਦੇ ਸੀ। ਪਹਿਲਾਂ ਆਪਦੀ ਪੈਲੀ ਵਾਹੁਣੀ ਬਲਦ ਨਾਲ, ਵਾਹ ਕੇ ਫਸਲ ਬੀਜਣੀ। ਫਿਰ ਜੇ ਸਿੰਚਾਈ ਕਰਨੀ ਆ, ਉਦੋਂ ਨਾ ਤੇ ਮੋਟਰਾਂ ਸੀ ਨਾ ਬਿਜਲੀ ਸੀ, ਨਹਿਰਾਂ ਵੀ ਬਹੁਤ ਘੱਟ ਸੀ। ਜੇ ਸਿੰਚਾਈ ਕਰਨੀ ਤੇ ਖੂਹ ਦੇ ਘੇਰੇ ਘੇਰੇ ਜੋ ਦੇਣਾ ਫੇਰ ਬਲਦਾਂ ਨੂੰ, ਖੂਹ ਚੋਂ ਪਾਣੀ ਕੱਢਣਾ ਬਲਦਾਂ ਦੀ ਮਦਦ ਨਾਲ, ਪੈਲੀ ਭਰਨੀ, ਫਿਰ ਫਸਲ ਪੱਕਣੀ, ਫਸਲ ਹੱਥ ਨਾਲ ਵੱਢਣੀ। ਉਦੋਂ ਕਿਹੜੀਆਂ ਕੰਬਾਈਨਾਂ ਸੀ? ਫਸਲ ਹੱਥ ਨਾਲ ਵੱਢ ਕੇ ਵੱਡੇ ਵੱਡੇ ਢੇਰ ਲਾ ਲੈਣੇ, ਉਹਨੂੰ ਫਲੇ ਕਹਿ ਦਿੰਦੇ ਸੀ ਦੇਸੀ ਭਾਸ਼ਾ 'ਚ ਵੀ ਫਲੇ ਗਾਹੁਣੇ ਆ ਜੀ, ਫਲੇ ਗਾਹੁਣੇ ਆ। ਉਹ ਢੇਰ ਲਾ ਦੇਣਾ ਕਣਕ ਦਾ ਵੱਢ ਕੇ, ਝੋਨੇ ਦਾ, ਤੋਰੀਏ ਦਾ, ਸਰੋਂ ਦਾ। ਉੱਤੇ ਫਿਰ ਕਿਸਾਨ ਨੇ ਆਪਦੇ ਬਲਦ ਲੈ ਕੇ ਚੜ੍ਹ ਜਾਣਾ। ਸਵੇਰੇ ਜਦੋਂ ਦਿਨ ਚੜ੍ਹਨਾ ਉਦੋਂ ਸ਼ੁਰੂ ਹੋ ਜਾਣਾ, ਸੂਰਜ ਡੁੱਬਣ ਤੱਕ, ਹਨੇਰੇ ਤੱਕ ਉਹ ਫਲੇ ਗਾਹੁੰਦੇ ਰਹਿਣਾ। ਫਲੇ ਗਾਹ ਕੇ ਉੱਤੋਂ ਪਰਾਲੀ ਪਾਸੇ ਕਰ ਦੇਣੀ, ਰਹਿੰਦ ਖੂੰਹਦ ਛਾਨਣੀਆਂ ਮਾਰ ਮੂਰ ਕੇ, ਜਦੋਂ ਕਿਤੇ ਹਵਾ ਵਗਣੀ ਕੁਦਰਤੀ, ਕਿਉਂਕਿ ਉਦੋਂ ਪੱਖੇ ਵੀ ਨਹੀਂ, ਕੁਦਰਤੀ ਹਵਾ ਵਗਣੀ, ਛੱਜ ਨਾਲ ਛੱਟ ਕੇ ਦਾਣੇ ਬਣਾ ਕੇ ਜਾਂ ਕਿਤੇ ਵੇਚਣੇ ਉੱਥੇ ਲੈ ਜਾਣੇ ਜਾਂ ਦਾਣੇ ਆਪਦੇ ਘਰ ਲੈ ਜਾਣੇ। ਵੀ ਪੰਜਾਬ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਬਲਦਾਂ ਦਾ ਆ। ਤੇ ਜਦੋਂ ਕਿਸੇ ਨੇ ਧੀ ਮੰਗਣੀ, ਆਪਦਾ ਰਿਸ਼ਤਾ ਕਰਨਾ, ਧੀ ਵਿਆਹੁਣੀ, ਜਿਹੜਾ ਉਹ ਘਰ ਵੇਖਣ ਜਾਣਾ ਨਾ, ਸਿਆਣੇ ਬਜ਼ੁਰਗ ਨੇ ਹਵੇਲੀ 'ਚ ਚੱਲ ਜਾਣਾ। ਹਵੇਲੀ 'ਚ ਜਾ ਕੇ ਖੁਰਲੀ ਵੇਖਣੀ ਵੀ ਜੇ ਤੇ ਖੁਰਲੀ ਤੇ ਬੱਝੇ ਹੋ ਕੋਈ ਦਸ ਬਾਰਾਂ ਬਲਦ, ਕਿਉਂਕਿ ਦੋ ਬਲਦਾਂ ਦੀ ਇੱਕ ਜੋਗ ਹੁੰਦੀ ਸੀ, ਇੱਕ ਹਲ ਦੋ ਬਲਦਾਂ ਨਾਲ ਵਗਦਾ ਸੀ। ਤੇ ਜਿਹਦੇ ਕੋਲ ਕੋਈ ਪੰਜ ਸੱਤ ਦਸ ਕਿੱਲੇ ਜ਼ਮੀਨ ਹੁੰਦੀ ਸੀ ਨਾ, ਉਹਦੇ ਕੋਲ ਇੱਕ ਜੋਗ ਹੁੰਦੀ ਸੀ ਵੀ ਦੋ ਬਲਦ ਹੋਣੇ, ਉਹਨੇ ਕਹਿਣਾ ਚੱਲ ਮੈਂ ਦੋ ਬਲਦਾਂ ਨਾਲ ਹੌਲੀ ਹੌਲੀ ਦਸ ਕੁ ਕਿੱਲੇ ਵਾਹ ਹੀ ਲੈਣੇ ਆ। ਤੇ ਜਿਹਦੇ ਕੋਲ ਜਿੰਨੀ ਜ਼ਮੀਨ ਵੱਧ, ਓਨੀ ਬਲਦਾਂ ਦੀਆਂ ਜੋਗਾਂ ਵੱਧ, ਓਨੀਆਂ ਬਲਦਾਂ ਦੀਆਂ ਜੋੜੀਆਂ ਵੱਧ। ਉਹਨਾਂ ਵੇਖ ਲੈਣਾ ਵੀ ਜੇ ਬਲਦ ਘੱਟ ਤੋਂ ਘੱਟ ਕੋਈ ਦਸ ਪੰਦਰਾਂ ਬੱਝੇ ਆ, ਇਹਦਾ ਮਤਲਬ ਵੀ ਇਹ ਬੰਦਾ ਪੰਜਾਹ ਸੱਠਾਂ ਕਿੱਲਿਆਂ ਦਾ ਮਾਲਕ ਹੈਗਾ, ਵੀ ਇਹਦੇ ਕੋਲ ਜ਼ਿਆਦਾ। ਉੱਥੇ ਕਿੱਲੇ ਵੇਖਣ ਨਹੀਂ ਕੋਈ ਜਾਂਦਾ, ਨਾ ਪਟਵਾਰੀਆਂ ਕੋਲ ਕੋਈ ਚੈੱਕ ਕਰਨ ਜਾਂਦਾ, ਉਹਨਾਂ ਖੁਰਲੀ ਤੇ ਵੇਖ ਕੇ ਰਿਸ਼ਤਾ ਕਰ ਜਾਣਾ।
ਪਰ ਮੰਤਰੀ ਸਾਹਿਬ, ਬਲਦਾਂ ਵਾਲਾ ਇਹ ਚਲੋ ਸਾਰਿਆਂ ਨੇ ਹਾਮੀ ਵੀ ਭਰੀ, ਹਾਊਸ ਦੇ ਜਿੰਨੇ ਵੀ ਮੈਂਬਰ ਹੈਗੇ ਨੇ, ਪਰ ਪੰਜਾਬ ਦੇ ਵਿੱਚ ਜਿਹੜੀਆਂ ਪਿਟਬੁਲ ਡੋਗ ਨਸਲ ਜਿਹੜੀ ਹੈਗੀ ਹੈ, ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ ਕਿ ਇਹਨਾਂ ਦੀਆਂ ਰੇਸਾਂ ਹੁੰਦੀਆਂ ਨੇ, ਬੈਟ ਲੱਗਦੀ ਹੈਗੀ ਹੈ, ਚਾਹੇ ਜੰਗਲੀ ਜਿਹੜੇ ਕੁੱਕੜ ਹੈਗੇ ਨੇ ਉਹਨਾਂ ਦੀਆਂ ਲੜਾਈਆਂ ਹੋ ਗਈਆਂ, ਹਾਲਾਂਕਿ ਕਈ ਮਾਮਲੇ ਵੀ ਦਰਜ ਹੁੰਦੇ ਨੇ ਅਲੱਗ-ਅਲੱਗ ਥਾਵਾਂ ਤੇ। ਇਹ ਇਹ ਚੀਜ਼ਾਂ ਨੂੰ ਰੋਕਣ ਦੇ ਲਈ ਜਾਂ ਇਹਨਾਂ ਨੂੰ ਮੋਨੀਟਰ ਕਰਨ ਦੇ ਲਈ ਕੁਝ ਹੋਰ ਅਜਿਹੇ ਚੀਜ਼ ਕਰ ਰਹੇ ਹੈ ਜਾਂ ਹੋਰ ਕੋਈ ਸਰਕਾਰ ਦੇ ਧਿਆਨ 'ਚ ਹੈ?
ਦੇਖੋ, ਇਹ ਇਹ ਡਿਪਾਰਟਮੈਂਟ ਜਿਹੜਾ ਆ, ਇਹ ਆ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਕੋਲ ਇਸ ਵੇਲੇ, ਇਹਦੇ ਤੇ ਉਹਨਾਂ ਨੇ ਐਕਸ਼ਨ ਲੈਣਾ। ਪਰ ਵੇਖੋ, ਜਿਹੜੀਆਂ ਖਤਰਨਾਕ ਕਿਸਮਾਂ ਜਿਵੇਂ ਪਿਟਬੁਲ ਆ,
ਜਦੋਂ ਤੁਹਾਡੇ ਤੁਹਾਨੂੰ ਸਵਾਲ ਤਾਂ ਕੀਤਾ, ਜਦੋਂ ਤੁਹਾਡੇ ਕੋਲੇ ਮਹਿਕਮਾ ਸੀ ਉਦੋਂ ਤੁਹਾਡੇ ਕੋਲੇ ਵੀ ਇਹ ਆਈਆਂ ਸੀਗੀਆਂ, ਉਦੋਂ ਵੀ ਤੁਸੀਂ ਵੀ ਸ਼ਾਇਦ ਇੱਥੇ ਵਰਕ ਕਰ।
ਬਿਲਕੁਲ ਵੇਖੋ, ਜਿਹੜੀ ਪਿਟਬੁਲ ਨਸਲ ਆ ਜਾਂ ਕੋਈ ਇਹ ਕੁੱਤਿਆਂ ਦੀਆਂ ਲੜਾਈਆਂ ਕਰਾਉਂਦੇ ਆ, ਲੜਾਈਆਂ ਨਹੀਂ ਕਰਾਉਣੀਆਂ ਚਾਹੀਦੀਆਂ। ਜੇ ਕੋਈ ਚੰਗੀ ਨਸਲ ਦੇ ਕੁੱਤਿਆਂ ਦੀਆਂ ਦੌੜਾਂ ਕਰਾਉਣੀਆਂ, ਦੌੜਾਂ ਕਰਾ ਲੈਣ, ਉਹ ਤੇ ਸਾਡੀ ਵਿਰਾਸਤ ਆ। ਜੇ ਕੋਈ ਕਬੂਤਰ ਉਡਾਉਂਦਾ, ਉਹ ਕਬੂਤਰ ਉਡਾ ਲੇ, ਉਹਦੇ 'ਚ ਕਿਸੇ ਦਾ ਕੋਈ ਨੁਕਸਾਨ ਨਹੀਂਗਾ। ਜਿਹਦੇ 'ਚ ਕਿਸੇ ਜਾਨਵਰ ਦਾ ਜਾਨ ਦਾ ਨੁਕਸਾਨ ਹੋਣਾ ਜਾਂ ਕੋਈ ਸੱਟ ਪਿੱਟ ਲੱਗਣੀ ਆ, ਉਹ ਗੇਮ ਵੈਸੇ ਨਹੀਂ ਕਰਾਉਣੀ ਚਾਹੀਦੀ। ਜਾਨਵਰ ਉਹਨਾਂ 'ਚ ਵੀ ਜਾਨ ਆ, ਜਿਵੇਂ ਆਪਣੇ 'ਚ ਜਾਨ ਆ ਉਵੇਂ ਹੀ ਜਾਨਵਰ 'ਚ ਜਾਨ ਆ। ਤੇ ਬਹੁਤੇ ਲੋਕ ਤੇ ਆਪਦੇ ਜਾਨਵਰਾਂ ਨੂੰ ਜਿਹੜੇ ਰੱਖੇ ਹੁੰਦੇ ਆ ਨਾ, ਆਪਦੇ ਨਾਲੋਂ ਵੱਧ ਪਿਆਰ ਕਰਦੇ ਆ, ਆਪਦੇ ਨਾਲੋਂ ਵੱਧ ਸਾਂਭ ਕੇ ਰੱਖਦੇ ਆ। ਤੇ ਇਹ ਤੇ ਵੇਖੋ, ਜਾਨਵਰਾਂ ਨੂੰ ਜੇ ਪਿਆਰ ਕਰਾਂਗੇ, ਸਮਝ ਲਓ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਜੀ। ਜੇ ਕੁਦਰਤ ਨੂੰ ਪਿਆਰ ਕਰਦੇ ਜੇ, ਸਮਝ ਲਓ।
ਤੇ ਅੱਜ ਸੀਆਈਐਸ ਸੀਆਈਐਸਐਫ ਪੰਜਾਬ ਪੁਲਿਸ ਜਿਹੜੀ ਹੈਗੀ ਆ ਨਫਰੀ ਉਹ ਵਧਾਉਣ ਦੀ ਗੱਲ ਹੋ ਰਹੀ ਹੈ। ਇਸ ਤੋਂ ਇਲਾਵਾ ਹਾਊਸ ਦੇ ਵਿੱਚ ਕਾਫੀ ਹੰਗਾਮਾ ਵੀ ਹੋਇਆ ਹੈਗਾ, ਸੀਐਮ ਸਾਹਿਬ ਤੇ ਪ੍ਰਤਾਪ ਸਿੰਘ ਬਾਜਵਾ ਦੇ ਵਿੱਚ ਕਾਫੀ ਨੋਕ-ਝੋਕ ਹੋਈ। ਕਿਵੇਂ ਦੇਖਦੇ ਹੋ ਓਵਰਆਲ ਸੈਸ਼ਨ ਦੇ ਵਿੱਚ ਅੱਜ?
ਵੇਖੋ, ਸੀਆਈਐਸਐਫ ਦੀ ਸਾਨੂੰ ਲੋੜ ਹੀ ਨਹੀਂਗੀ। ਸਾਡੀ ਪੰਜਾਬ ਪੁਲਿਸ ਸਾਰੇ ਕੰਮ ਕਰਨ ਦੇ ਸਕਸ਼ਮ ਆ। ਜੇ ਆਪਾਂ ਕਰੀਏ ਨਾ, ਆਲ ਵਰਲਡ ਦੇ ਵਿੱਚੋਂ ਕੋਈ ਜਿਹੜੀ ਫੋਰਸ ਆ ਕਿਹੜੀ ਸਭ ਤੋਂ ਵਧੀਆ ਤੇ ਕਿਹੜੀ ਸਭ ਤੋਂ ਵੱਧ ਦਲੇਰ ਆ, ਉਹ ਸਾਡੀ ਪੰਜਾਬ ਪੁਲਿਸ ਦੀ ਫੋਰਸ ਆ। ਜਦੋਂ ਅੱਤਵਾਦ ਦਾ ਕਾਲਾ ਦੌਰ ਸੀ, ਉਦੋਂ ਸਾਡਾ ਕੋਈ ਇੱਥੇ ਨੁਕਸਾਨ, ਕੋਈ ਘਟਨਾ ਨਹੀਂ ਹੋਈ, ਤੇ ਅੱਜ ਕੀ ਇੱਥੇ ਹੋ ਚੱਲਿਆ? ਜੇ ਆਪਾਂ ਵੇਖੀਏ ਵੀ ਇਹ ਜਦੋਂ ਦਾ ਡੈਮ ਬਣਿਆ ਉਦੋਂ ਤੋਂ ਲੈ ਕੇ ਅੱਜ ਤੱਕ ਪੰਜਾਬ ਪੁਲਿਸ ਰਾਖੀ ਕਰ ਸਕਦੀ ਹੈ, ਤੇ ਗਾਂਹ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਰਾਖੀ ਕਰ ਸਕਦੀ ਹੈ। ਫਿਰ ਇਹਨਾਂ ਨੇ ਜੇ ਕੋਈ ਇਹੋ ਜਿਹੀ ਕਾਰਵਾਈ ਕਰਨੀ ਹੈ, ਸੈਂਟਰ ਗਵਰਨਮੈਂਟ ਨੇ ਸੀਆਈਐਸਐਫ ਭੇਜਣੀ ਆ, ਪਹਿਲਾਂ ਪੰਜਾਬ ਸਰਕਾਰ ਨੂੰ ਪੁੱਛ ਲੈਣ ਕਿ ਸਾਨੂੰ ਲੋੜ ਵੀ ਆ ਸੀਆਈਐਸਐਫ ਦੀ। ਆਪੇ ਹੀ ਆਰਡਰ ਕਰਕੇ ਭੇਜਤੇ ਤੇ ਨਾਲ ਸਾਢੇ ਸੱਤ ਕਰੋੜ ਦਾ ਸਾਲ ਦਾ ਬਿੱਲ ਭੇਜਤਾ ਵੀ ਸਾਢੇ ਸੱਤ ਕਰੋੜ ਇਹਦਾ ਖਰਚਾ ਆਉਣਾ, ਜਮ੍ਹਾਂ ਕਰਾ ਦਿਓ। ਵੇਖੋ, ਜਦੋਂ ਪੰਜਾਬ ਪੁਲਿਸ ਫ੍ਰੀ 'ਚ ਕੰਮ ਕਰਦੀ ਪਈ ਆ, ਸਾਨੂੰ ਸਾਢੇ ਸੱਤ ਕਰੋੜ ਸਾਲ ਦਾ ਇਹਨਾਂ ਨੂੰ ਦੇਣ ਦੀ ਕੀ ਲੋੜ ਆ? ਇਹ ਤੇ ਸਿਰਫ ਸਿੱਧੀ ਇਹਨਾਂ ਦੀ ਨੀਅਤ ਇਹ ਆ ਕੇਂਦਰ ਸਰਕਾਰ ਦੀ ਵੀ ਪੰਜਾਬ ਦੇ ਪਾਣੀ ਦੀ ਲੁੱਟ ਕਿਵੇਂ ਕਰਨੀ ਆ। ਮੈਂ ਤੇ ਇਹ ਕਹਿੰਦਾ, ਸਾਰੇ ਪੰਜਾਬ ਦੇ ਜਿੰਨੇ ਲੋਕ ਨੇ, ਜਿੰਨੀਆਂ ਪੋਲੀਟੀਕਲ ਪਾਰਟੀਆਂ, ਸਾਰਿਆਂ ਨੂੰ ਇਕਮੁੱਠ ਹੋ ਜਾਣਾ ਚਾਹੀਦਾ। ਜਿਹੜੇ ਪੰਜਾਬ ਦੇ ਪਾਣੀਆਂ ਦੇ ਪਹਿਲਾਂ ਐਗਰੀਮੈਂਟ ਹੋਏ ਆ, ਉਹ ਸਾਨੂੰ ਰੱਦ ਕਰਾਉਣੇ ਚਾਹੀਦੇ ਆ। ਦੂਜੀਆਂ ਸਟੇਟਾਂ 'ਚੋਂ ਜੇ ਕੋਈ ਖਣਿਜ ਪਦਾਰਥ ਨਿਕਲਦਾ ਆ, ਤੇਲ ਨਿਕਲਦਾ ਕੱਚਾ ਜਾਂ ਸੋਨਾ ਨਿਕਲਦਾ, ਕੋਲਾ ਨਿਕਲਦਾ, ਪੱਥਰ ਹੀ ਆ, ਆਪਾਂ ਜਦੋਂ ਲੈ ਕੇ ਆਉਂਦੇ ਦੂਜੀ ਸਟੇਟ ਤੋਂ ਕੋਈ ਵੀ ਆ ਪੱਥਰ ਜਾਂ ਕੋਈ ਕੋਲਾ, ਪੈਸੇ ਦੇ ਕੇ ਲੈ ਕੇ ਆਉਂਦੇ ਆ, ਫ੍ਰੀ 'ਚ ਥੋੜ੍ਹਾ ਉਹ ਦਿੰਦੇ ਆ। ਫਿਰ ਜਿਹੜਾ ਸਾਡਾ ਖਣਿਜ ਪਦਾਰਥ ਆ, ਉਹਦੇ ਵੀ ਸਾਨੂੰ ਪੈਸੇ ਇਹਨਾਂ ਤੋਂ ਮਿਲਣੇ ਚਾਹੀਦੇ, ਰਾਇਲਟੀ ਮਿਲਣੀ ਚਾਹੀਦੀ ਆ। ਇਹਨਾਂ ਦੀ ਨੀਤ ਜਿਹੜੀ ਆ ਵੀ ਸ਼ਾਇਦ ਅਸੀਂ ਪਾਣੀ ਇਸ ਤਰ੍ਹਾਂ ਲੁੱਟ ਕੇ ਲੈ ਜਾਵਾਂਗੇ। ਪੰਜਾਬ ਕੋ ਪੰਜਾਬ ਦੇ ਕਿਸਾਨਾਂ ਲਈ ਪਾਣੀ ਆ, ਸਾਡੇ ਕੋਲ ਇੱਕ ਬੂੰਦ ਦੂਜਿਆਂ ਲੋਕਾਂ ਲਈ ਵਾਧੂ ਨਹੀਂ ਗੀ, ਅਸੀਂ ਕੋਈ ਪਾਣੀ ਨਹੀਂ ਦੇਣਾ। ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਟਰਾਂਸਪੋਰਟ ਤੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜ ਬਿੱਲ ਪੇਸ਼ ਕੀਤੇ ਗਏ ਨੇ ਅੱਜ ਸਪੈਸ਼ਲ ਵਿਧਾਨ ਸਭਾ ਇਜਲਾਸ ਵਿਖੇ, ਤਾਂ ਇਸ ਦੇ ਨਾਲ ਪੰਜਾਬ ਵਾਸੀਆਂ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ, ਤੇ ਇਸ ਤੋਂ ਇਲਾਵਾ ਜੋ ਰਵਾਇਤੀ ਖੇਡ ਹੈ ਬਲਦਾਂ ਦੀ ਜੋ ਦੌੜ ਹੈਗੀ ਆ ਉਹ ਮੁੜ ਸ਼ੁਰੂ ਹੋਵੇਗੀ, ਤੇ ਜੋ ਪਸ਼ੂਆਂ ਤੇ ਜਾਨਵਰਾਂ ਦੇ ਉੱਪਰ ਕਰੁਐਲਟੀ ਹੁੰਦੀ ਹੈਗੀ ਹੈ, ਅਤਿਆਚਾਰ ਹੁੰਦਾ ਹੈਗਾ, ਉਸ ਨੂੰ ਰੋਕਣ ਦੇ ਲਈ ਨਵੇਂ ਕਾਨੂੰਨ ਜਿਹੜੇ ਹੈਗੇ ਨੇ ਉਹ ਬਣਾਏ ਜਾ ਰਹੇ ਨੇ। ਬਿੱਲ ਜਿਹੜਾ ਹੈਗਾ ਉਹ ਸਦਨ ਦੇ ਵਿੱਚ ਲਿਆਂਦਾ ਗਿਆ ਹੈਗਾ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।